ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਆ ਜੀ। ਬਾਬਾ ਦੀਪ ਸਿੰਘ ਸਾਰੀਆਂ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ, ਸੰਗਤਾਂ ਵੱਡਿਆਂ ਭਾਗਾਂ ਵਾਲੀਆਂ, ਜਿਨ੍ਹਾਂ ਨੇ ਬਾਬਾ ਦੀਪ ਸਿੰਘ ਦੇ ਚਰਨ ਫੜੇ ਆ ਜੀ। ਬਾਬਾ ਜੀ ਸਭ ਸੰਗਤਾਂ ਤੇ ਆਪਣੇ ਮਿਹਰ ਭਰਿਆ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਿਨ ਖੁਸ਼ੀਆਂ ਦਾ ਆਇਆ ਜੀ, ਅੱਜ ਦਿਨ ਖੁਸ਼ੀਆਂ ਦਾ, ਅੱਜ ਦਿਨ ਖੁਸ਼ੀਆਂ ਦਾ ਆਇਆ ਤੇ ਬਾਬਾ ਦੀਪ ਸਿੰਘ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਅੱਜ ਦਿਨ ਖੁਸ਼ੀਆਂ ਦਾ ਆਇਆ ਜੀ, ਅੱਜ ਦਿਨ ਖੁਸ਼ੀਆਂ ਦਾ, ਅੱਜ ਦਿਨ ਖੁਸ਼ੀਆਂ ਦਾ ਆਇਆ ਤੇ ਬਾਬਾ ਦੀਪ ਸਿੰਘ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਪਹੂ ਵਿੰਡ ਦਾ ਜਨਮ ਬਾਬੇ ਦਾ, ਪਹੂ ਵਿੰਡ ਦਾ ਜਨਮ ਬਾਬੇ ਦਾ, ਦਮਦਮਾ ਸਾਹਿਬ ਡੇਰਾ ਲਾਇਆ ਤੇ ਬਾਬਾ ਦੀਪ ਸਿੰਘ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਪਿਤਾ ਬਾਬੇ ਦਾ ਭਾਈ ਭਗਤਾ, ਪਿਤਾ ਬਾਬੇ ਦਾ ਭਾਈ ਭਗਤਾ, ਮਾਤਾ ਜਿਉਣੀ ਜਾਇਆ ਤੇ ਬਾਬਾ ਦੀਪ ਸਿੰਘ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਖੰਡੇ ਦੀ ਬਾਬੇ ਪੌਲ ਛਕ ਲਈ, ਖੰਡੇ ਦੀ ਬਾਬੇ ਪੌਲ ਛਕ ਲਈ, ਸਿਰ ਦਸਮ ਪਿਤਾ ਦਾ ਸਾਇਆ ਤੇ ਬਾਬਾ ਦੀਪ ਸਿੰਘ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਭਗਤੀ ਨੇ ਤੇ ਸ਼ਕਤੀ ਭਰ ਲਈ, ਭਗਤੀ ਨੇ ਤੇ ਸ਼ਕਤੀ ਭਰ ਲਈ, ਬਾਬੇ ਐਸਾ ਖੰਡਾ ਵਾਹਿਆ ਤੇ ਬਾਬਾ ਦੀਪ ਸਿੰਘ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਜ਼ਾਲਮਾਂ ਨੂੰ ਸੀ ਭਾਜੜ ਪਾਈ, ਜ਼ਾਲਮਾਂ ਨੂੰ ਸੀ ਭਾਜੜ ਪਾਈ, ਵੈਰੀ ਮਾਰ ਮੁਕਾਇਆ ਤੇ ਬਾਬਾ ਦੀਪ ਸਿੰਘ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਲੜਦੇ ਲੜਦੇ ਸੀਸ ਲੈ ਗਿਆ, ਲੜਦੇ ਲੜਦੇ ਸੀਸ ਲੈ ਗਿਆ, ਆਪਣਾ ਬਚਨ ਪੁਗਾਇਆ ਤੇ ਬਾਬਾ ਦੀਪ ਸਿੰਘ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਅੱਜ ਦਿਨ ਖੁਸ਼ੀਆਂ ਦਾ ਆਇਆ ਜੀ, ਅੱਜ ਦਿਨ ਖੁਸ਼ੀਆਂ ਦਾ, ਅੱਜ ਦਿਨ ਖੁਸ਼ੀਆਂ ਦਾ ਆਇਆ ਤੇ ਬਾਬਾ ਦੀਪ ਸਿੰਘ ਮੈਨੂੰ, ਮੈਨੂੰ ਵਧਾਈਆਂ ਸੰਗਤਾਂ ਵੱਲੋਂ ਅੱਜ ਤੈਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।